ਅੱਜ ਇਸ ਵਕਤ ਤੱਕ ਦੀਆਂ ਤਿੰਨ ਖਬਰਾਂ ਨੇ ਤੇ ਤਿੰਨੇ ਹੀ ਪੁਲਿਸ ਨਾਲ ਜੁੜੀਆਂ ਨੇ। ਤੇ ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਅੱਜ ਫੇਰ ਦੋ ਹੋਰ ਥਾਣੇਦਾਰਾਂ ਨੂੰ, ASI ਨੂੰ ਸਸਪੈਂਡ ਕੀਤਾ ਗਿਆ ਹੈ। ਕਿਉਂ ਕੀਤਾ ਗਿਆ ਸਸਪੈਂਡ, ਮਾਮਲਾ ਕੀ ਹੈ, ਇਹ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਇੱਕ ਥਾਣੇਦਾਰ ਨੂੰ ਪੰਜਾਬ ਦੇ ਵਿੱਚ ਟਰੈਕਟਰ ਦੇ ਹੇਠਾਂ ਕੁਚਲ ਕੇ ਤੇ ਅੱਜ ਮਾਰ ਦਿੱਤਾ ਗਿਆ ਹੈ। ਉਹ ਮਾਮਲਾ ਕੀ ਹੈ, ASI ਨੂੰ ਟਰੈਕਟਰ ਦੇ ਥੱਲੇ ਕਿਉਂ ਦਿੱਤਾ ਗਿਆ, ਕਿਵੇਂ ASI ਨੂੰ ਮਾਰਿਆ ਗਿਆ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਦੋ ਥਾਣੇਦਾਰ, ਦੋ ASI, ਉਹਨਾਂ ਦੀ ਅੱਜ ਇਕੱਠਿਆਂ ਮੌਤ ਹੋਈ ਹੈ। ਉਹ ਮਾਮਲਾ ਕੀ ਹੈ, ਤਿੰਨੇ ਖਬਰਾਂ ਦੀ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਦੇਖੋ ਜੀ, ਪਿਛਲੇ ਦਿਨੀ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਬਲਵਿੰਦਰ ਭੱਲਾ ਦੀ ਪੁਲਿਸ ਵਾਲਿਆਂ ਵੱਲੋਂ ਕੁੱਟਮਾਰ ਕੀਤੀ ਗਈ ਸੀ। ਇਹ ਵੀਡੀਓ ਬਹੁਤ ਵਾਇਰਲ ਹੋਈ ਸੀ। ਦੋ ਮਿੰਟ ਤੇ ਸੋਲਾਂ ਸੈਕਿੰਡ ਦੀ ਵੀਡੀਓ ਨੇ ਪੂਰੇ ਪੰਜਾਬ 'ਚ ਭੜਥੂ ਪਾਇਆ ਸੀ, ਕਿਉਂਕਿ ਦੋ ਥਾਣੇਦਾਰ, ਦੋ ASI ਜਿਹੜੇ ਬਠਿੰਡਾ ਦੇ ਵਿੱਚ ਨੌਕਰੀ ਕਰਦੇ ਨੇ, ਉਹ ਅਚਾਨਕ ਬਟਾਲੇ ਜਾਂਦੇ ਨੇ ਤੇ ਉੱਥੇ ਇੱਕ ਹੋਟਲ ਦੇ ਵਿੱਚ ਦਾਖਲ ਹੁੰਦੇ ਨੇ ਤੇ ਇੱਕ ਨੇੜੇ ਹੀ ਪੱਤਰਕਾਰ ਮੌਜੂਦ ਸੀ ਬਲਵਿੰਦਰ ਭੱਲਾ, ਉਹਨੂੰ ਜਦੋਂ ਸ਼ੱਕ ਪਿਆ ਸੀ ਤਾਂ ਉਹਨੇ ਜਾ ਕੇ ਇੱਕ ਦੋ ਸਵਾਲ ਪੁੱਛੇ ਸੀ, ਤਾਂ ਫਿਰ ਉਹਨਾਂ ਥਾਣੇਦਾਰਾਂ ਨੂੰ ਕ੍ਰੋਧ ਚੜ ਗਿਆ ਸੀ ਤੇ ਉਹਨਾਂ ਨੇ ਧੂ ਕੇ ਬਾਹਰ ਲਿਆ ਕੇ ਗਲੀ ਦੇ ਵਿੱਚ ਉਹਨੂੰ ਇੰਨਾ ਕੁੱਟਿਆ, ਠੁੱਡੇ ਮਾਰੇ, ਸਿਰ 'ਚ ਠੁੱਡੇ ਮਾਰੇ, ਲੰਮੇ ਪਾ ਕੇ ਜ਼ਮੀਨ ਤੇ ਮਰਨਾਊ ਕਰਕੇ ਸਿੱਟ ਗਏ ਸੀ, ਜੋ ਉਹ ਵੀਡੀਓ ਦੋ ਮਿੰਟ ਤੇ ਸੋਲਾਂ ਸੈਕਿੰਡ ਦੀ ਵਾਇਰਲ ਹੋਈ ਸੀ। ਉਸ ਤੋਂ ਬਾਅਦ ਫਿਰ ਅੱਜ ਉਹਨਾਂ ਦੋਵਾਂ ਜਿਹੜੇ ASI ਥਾਣੇਦਾਰ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਪਰ ਪਹਿਲਾਂ ਕੀ ਕੀਤਾ ਪੁਲਿਸ ਨੇ? ਪਹਿਲਾਂ ਪੁਲਿਸ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਪੁਲਿਸ ਪਰਚਾ ਹੀ ਨਹੀਂ ਦਰਜ ਕਰਦੀ ਸੀ, ਫਿਰ ਜੇ ਕਾਰਵਾਈ ਕੀਤੀ ਤਾਂ ਹਮੇਸ਼ਾ ਦੀ ਤਰ੍ਹਾਂ ਅਣਪਛਾਤੇ ਪੁਲਿਸ ਵਾਲਿਆਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਸੀ, ਜਦੋਂ ਕਿ ਪੁਲਿਸ ਅਣਪਛਾਤੀ ਨਹੀਂ ਹੁੰਦੀ। ਕਿੰਨੇ ਕੇਸਾਂ 'ਚ ਹੁਣ ਤੱਕ ਹੋ ਗਿਆ, ਕੋਟਕਪੂਰਾ ਗੋਲੀकांड ਤੋਂ ਲੈ ਕੇ ਤੇ ਕਰਨਲ ਬਾਠ ਪਟਿਆਲਾ ਕੁੱਟਮਾਰ ਮਾਮਲੇ ਦੇ ਵਿੱਚ ਵੀ ਤੇ ਹੋਰ ਕਿੰਨੇ ਮਾਮਲਿਆਂ 'ਚ ਜਿੱਥੇ ਪਤਾ ਹੁੰਦਾ ਹੈ ਕਿ ਪੁਲਿਸ ਨੇ ਹੀ ਇਹ ਤਸ਼ੱਦਦ ਕੀਤਾ ਹੈ, ਉੱਥੇ ਅਣਪਛਾਤੀ ਪੁਲਿਸ ਤੇ ਪਰਚਾ ਦਰਜ ਕੀਤਾ ਜਾਂਦਾ ਹੈ। ਪਰ ਹੁਣ ਉਹ ਦੋਵੇਂ ਜਿਹੜੇ ਥਾਣੇਦਾਰ ASI ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਔਰ ਇਹਦੀ ਜਾਣਕਾਰੀ ਮੀਡੀਆ ਦੇ ਵਿੱਚ ਆ ਚੁੱਕੀ ਹੈ। ਦੇਖੋ, ਪੁਲਿਸ ਜਿਹੜੀ ਹੈ ਉਹ ਪਿਛਲੇ ਲੰਬੇ ਟਾਈਮ ਤੋਂ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਤੇ ਜ਼ਿਆਦਤੀਆਂ ਕਰਦੀ ਆ ਰਹੀ ਹੈ ਔਰ ਇਹਦੀ ਪੁਖਤਾ ਐਗਜ਼ਾਮਪਲ ਹੈ ਕਿ ਪਿਛਲੇ ਇੱਕ ਸਾਲ ਦੇ ਵਿੱਚ ਦਰਜਨਾਂ ਝੂਠੇ ਪੁਲਿਸ ਮੁਕਾਬਲੇ ਤੇ ਝੂਠੇ ਜ਼ੁਲਮ ਕਰਨ ਕਰਕੇ ਅਦਾਲਤਾਂ ਵੱਲੋਂ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ ਨੇ। ਪਿਛਲੇ ਦਿਨੀ ਵੀ ਇੱਕ ਐਸਐਸਪੀ, ਇੱਕ ਡੀਐਸਪੀ ਤੇ ਤਿੰਨ ਇੰਸਪੈਕਟਰਾਂ ਨੂੰ ਉਮਰ ਕੈਦ ਦੀ ਸਜ਼ਾ ਝੂਠਾ ਪੁਲਿਸ ਮੁਕਾਬਲਾ ਬਣਾਉਣ ਕਰਕੇ ਕੀਤੀ ਗਈ ਹੈ। ਤੇ ਇਸੇ ਤਰ੍ਹਾਂ ਰੋਜ਼ਾਨਾ ਲੋਕ ਦੋਸ਼ ਲਾਉਂਦੇ ਨੇ ਕਿ ਪੁਲਿਸ ਨੇ ਧੱਕਾ ਕੀਤਾ, ਤੇ ਇਸੇ ਹੀ ਤਰ੍ਹਾਂ ਇਹ ਬਟਾਲੇ ਵਾਲਾ ਕਾਂਡ ਵਾਪਰਿਆ ਸੀ। ਹੁਣ ਅਗਲੀ ਖਬਰ ਹੈ ਜਿਹੜੀ ਬਰਨਾਲਾ ਦੇ ਪਿੰਡ ਕਾਲੇਕੇ ਤੋਂ ਆ ਰਹੀ ਹੈ। ਉੱਥੇ ਇੱਕ ਥਾਣੇਦਾਰ ਇੱਕ ASI ਨੂੰ ਉਹਦੇ ਸਕੇ ਭਰਾ ਨੇ ਉੱਤੇ ਟਰੈਕਟਰ ਚੜਾ ਕੇ ਕੁਚਲ ਕੇ ਅੱਜ ਮਾਰ ਦਿੱਤਾ ਹੈ। ਕਿਉਂ ਟਰੈਕਟਰ ਚੜਾਇਆ, ਕਾਰਨ ਕੀ ਹੈ? ਜਾਇਦਾਦ, ਜ਼ਮੀਨ ਬੜੀ ਕੁੱਤੀ ਚੀਜ਼ ਹੈ ਇਹ ਜਾਇਦਾਦ, ਇਹਦੀ ਭੁੱਖ ਦਿਮਾਗ 'ਚ ਵੜ ਜੇ ਤੇ ਇਹ ਨਿਕਲਦੀ ਨਹੀਂ, ਤੇ ਜਾਇਦਾਦਾਂ ਇੱਥੇ ਪਈਆਂ ਰਹਿ ਜਾਂਦੀਆਂ, ਆਪਾਂ ਸਾਰੇ ਜਾਣਦੇ ਹਾਂ, ਪਰ ਮਨੁੱਖ ਕਦੇ ਵਾਪਸ ਨਹੀਂ ਆਉਂਦੇ। ਖੂਨ ਹੀ ਖੂਨ ਦਾ ਪਿਆਸਾ ਕਿਵੇਂ ਬਣ ਜਾਂਦਾ ਇਸ ਜਾਇਦਾਦ ਪਿੱਛੇ। ਪਰ ਇੱਕ ਇੱਥੇ ਮੈਂ ਇਹ ਗੱਲ ਬੋਲ ਦਿਆਂ ਕਿ ਚਾਹੇ ਕੋਈ ਥਾਣੇਦਾਰ ਹੋਵੇ, ਚਾਹੇ ਕੋਈ ਹੋਰ ਅਫਸਰ ਹੋਵੇ, ਉਹਨੂੰ ਵੀ ਆਪਣੀ ਧੌਂਸ ਨਹੀਂ ਜਮਾਉਣੀ ਚਾਹੀਦੀ। ਕਈ ਵਾਰ ਬੰਦਾ ਕਿਸੇ ਅਹੁਦੇ ਤੇ ਜਾਂ ਰੈਂਕ ਤੇ ਹੁੰਦਾ ਤੇ ਉਹ ਖਾਮਖਾ ਆਪਣੇ ਅਹੁਦੇ ਦੀ ਧੌਂਸ ਜਮਾਉਂਦਾ ਬਾਹਰਦਿਆਂ ਤੇ ਵੀ ਤੇ ਘਰਦਿਆਂ ਤੇ ਵੀ, ਤੇ ਉਦੋਂ ਫਿਰ ਕਈ ਵਾਰ ਕਿਸੇ ਦਾ ਗੁੱਸਾ ਬੇਕਾਬੂ ਹੋ ਜਾਂਦਾ ਹੈ। ਪਰ ਕਿਸੇ ਵੀ ਤਰ੍ਹਾਂ ਕਿਸੇ ਨੂੰ ਕਤਲ ਕਰਨਾ ਵਾਜਬ ਨਹੀਂ ਹੈ। ਕੋਈ ਵੀ ਮਾਮਲਾ ਹੈ, ਭੈਣਾਂ ਭਰਾਵਾਂ 'ਚ, ਬੰਦਿਆਂ 'ਚ ਬੈਠ ਕੇ ਨਜਿੱਠੋ, ਜੇ ਨਹੀਂ ਅਦਾਲਤਾਂ 'ਚ ਜਾਓ, ਪਰ ਐਦਾਂ ਮਾਰਨਾ ਇਹ ਠੀਕ ਨਹੀਂ ਹੈ। ਜਿਸ ਤਰੀਕੇ ਦੇ ਨਾਲ ਜੋਗਿੰਦਰ ਸਿੰਘ ASI ਨੂੰ ਉਹਦੇ ਭਰਾ ਵੱਲੋਂ ਕੁਚਲ ਕੇ ਟਰੈਕਟਰ ਦੇ ਨਾਲ ਮਾਰਨ ਦੀ ਖਬਰ ਆ ਰਹੀ ਹੈ। ਅਗਲੀ ਖਬਰ ਹੈ ਪਿਆਰਿਓ, ਦੋ ਥਾਣੇਦਾਰ, ਦੋ ASI, ਉਹਨਾਂ ਦੀ ਇਕੱਠਿਆਂ ਮੌਤ ਹੋਈ ਹੈ। ਅੱਜ ਹੀ ਇਹ ਖਬਰ ਆਈ ਹੈ ਤੇ ਇਹ ਇੱਕ ਹਾਦਸਾ ਹੋਇਆ ਹੈ ਜਿਹੜਾ ਜੰਮੂ ਤੋਂ ਸ਼੍ਰੀਨਗਰ ਹਾਈਵੇ ਹੈ, ਉਹਦੇ ਉੱਪਰ ਹਾਦਸਾ ਹੋਇਆ ਤੇ ਇਹ ਜਿਹੜੇ ਦੋਨੋਂ ਪੁਲਿਸ ਅਫਸਰ ਸੀਗੇ, ਇਹ ਦੋਵੇਂ ਪੁਲਿਸ ਅਫਸਰ ਡਿਊਟੀ ਕਰਕੇ ਜਾ ਰਹੇ ਸੀ ਤੇ ਹਾਦਸਾ ਹੋਇਆ ਤੇ ਉਹ ਦੋਨੋਂ ਮਾਰੇ ਗਏ ਨੇ। ਇੱਕ ਇਹਨਾਂ ਦੇ ਨਾਲ ਹੋਰ ਸੀ ASI ਥਾਣੇਦਾਰ, ਜਿਹੜਾ ਬਹੁਤ ਗੰਭੀਰ ਜ਼ਖਮੀ ਹੈ, ਪਰ ਉਹ ਬਚ ਗਿਆ। ਹੁਣ ਪੁਲਿਸ ਦੇ ਨਾਲ ਜੁੜੀਆਂ ਇਹਨਾਂ ਖਬਰਾਂ ਤੋਂ ਬਾਅਦ ਮੈਂ ਤੁਹਾਡੇ ਤੋਂ ਪੁੱਛਾਂਗਾ ਕਿ ਜਿਸ ਤਰ੍ਹਾਂ ਬਟਾਲਾ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਪੱਤਰਕਾਰ ਨੂੰ ਪੁਲਿਸ ਵਾਲਿਆਂ ਨੇ ਬੁਰੀ ਤਰ੍ਹਾਂ ਕੁੱਟਿਆ, ਤੁਸੀਂ ਵੀਡੀਓ ਦੇਖੀ ਹੋਣੀ ਹੈ ਕਿਵੇਂ ਉਹਨੂੰ ਥੱਲੇ ਜ਼ਮੀਨ ਤੇ ਸੁੱਟ ਕੇ ਤੇ ਉਹਦੇ ਸਿਰ ਤੱਕ, ਉਹਦੀ ਪਿੱਠ ਤੇ ਠੁੱਡੇ ਮਾਰੇ ਜਾ ਰਹੇ ਸੀ। ਜਦੋਂ ਉਹ ਬੇਹੋਸ਼ ਹੋ ਗਿਆ, ਕੁੱਟ ਦਾ ਮਾਰਿਆ, ਉਦੋਂ ਉਹ ਛੱਡ ਕੇ ਤੇ ਤਿੱਤਰ ਹੋ ਗਏ ਸੀ। ਕੀ ਪੁਲਿਸ ਦੀ ਇਹ ਛਵੀ ਠੀਕ ਹੈ? ਪੁਲਿਸ ਦੇ ਵਿੱਚ ਵੀ ਜਿਹੜੇ ਕੁਝ ਚੰਗੇ ਇਮਾਨਦਾਰ ਬੰਦੇ ਨੇ, ਉਹਨਾਂ ਨੂੰ ਇਹਨਾਂ ਹਰਕਤਾਂ ਤੇ ਲਾਜ਼ਮੀ ਗੁੱਸਾ ਚੜ੍ਹਦਾ ਹੈ, ਚੜ੍ਹਨਾ ਵੀ ਚਾਹੀਦਾ ਹੈ, ਕਿਉਂਕਿ ਇਹ ਧੱਕਾ ਹੈ, ਇਹ ਜ਼ਬਰ ਹੈ, ਇਹ ਜ਼ੁਲਮ ਹੈ ਤੇ ਇਹ ਜ਼ਬਰ ਜ਼ੁਲਮ ਇਹ ਰੁਕਣਾ ਚਾਹੀਦਾ ਹੈ। ਮਿੱਤਰ ਪਿਆਰਿਓ, ਪਿਛਲੇ ਦਿਨੀ ਸਰਦੂਲਗੜ੍ਹ ਦੇ ਐਸਐਚਓ ਤੇ ਹੌਲਦਾਰ ਨੂੰ ਸਸਪੈਂਡ ਕੀਤਾ ਗਿਆ ਤਿੰਨ ਦਿਨ ਪਹਿਲਾਂ। ਦੋਸ਼ ਉਹਨਾਂ ਤੇ ਵੀ ਇਹੀ ਕਿ ਨਜਾਇਜ਼ ਮੁੰਡਾ ਕੁੱਟਿਆ।
ਇਸੇ ਤਰ੍ਹਾਂ ਪਿਛਲੇ ਦਿਨੀਂ ਅ, ਨਾਭਾ ਤੋਂ ਇੱਕ ਕੇਸ ਆਇਆ, ਜਿੱਥੇ ਇਸੇ ਤਰ੍ਹਾਂ ਇੱਕ ਵਿਅਕਤੀ ਨੂੰ ਕੁੱਟਿਆ ਗਿਆ ਔਰ ਅ, ਕ- ਘੱਗਾ ਥਾਣੇ ਵਿੱਚ ਵੀ ਇੱਕ ਕੇਸ ਇਸ ਤਰ੍ਹਾਂ ਦਾ ਆਇਆ, ਪਟਿਆਲਾ ਦੇ ਘੱਗਾ ਥਾਣੇ 'ਚ ਤਿੰਨ ਦਿਨ ਪਹਿਲਾਂ, ਜਿੱਥੇ ਹਾਈ ਕੋਰਟ ਦੇ ਹੁਕਮਾਂ ਤੇ ਇੰਸਪੈਕਟਰ ਤੇ ਇੱਕ ਥਾਣੇਦਾਰ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਹਾਈ ਕੋਰਟ ਦੇ ਹੁਕਮਾਂ ਤੇ। ਕਾਰਨ ਉੱਥੇ ਵੀ ਇਹ ਬੰਦੇ ਨੂੰ ਨਜਾਇਜ਼ ਕੁੱਟਣਾ ਤੇ ਬਹੁਤ ਬੁਰੀ ਤਰ੍ਹਾਂ ਕੁੱਟਣਾ, ਤੇ ਫਿਰ ਜਦੋਂ ਵੱਡੇ ਅਫਸਰਾਂ ਕੋਲ ਸ਼ਿਕਾਇਤਾਂ ਜਾਂਦੀਆਂ ਨੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਉਧਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਜਿਹੜੇ ਏਡੀਜੀਪੀ ਨੇ, ਅ, ਜਿਹੜੇ ਕਾਨੂੰਨ ਵਿਵਸਥਾ ਦੇ ਏਡੀਜੀਪੀ ਨੇ ਅ, ਅ, ਪਰਮਾਰ, ਉਹਨਾਂ ਨੇ ਇਹ ਦਾਅਵਾ ਕੀਤਾ, ਉਹਨਾਂ ਨੇ ਕਿਹਾ ਕਿ ਇੱਕ ਸੌ ਬਾਹਠਵੇਂ ਦਿਨ ਯੁੱਧ ਨਸ਼ਿਆਂ ਵਿਰੁੱਧ ਦੇ ਅਸੀਂ ਤਿੰਨ ਸੌ ਇਕਾਨਵੇਂ ਥਾਵਾਂ ਤੇ ਛਾਪੇਮਾਰੀ ਕੀਤੀ ਹੈ ਤੇ ਇੱਕ ਕਿਲੋ ਤੇ ਚਾਰ ਸੌ ਗ੍ਰਾਮ ਹੈਰੋਇਨ ਚਿੱਟਾ ਅਸੀਂ ਬਰਾਮਦ ਕੀਤਾ ਹੈ। ਹੁਣ ਇਸ ਮਾਮਲੇ ਤੇ ਵੀ ਅ- ਲੋਕਾਂ ਦੇ ਵੱਡੇ ਸਵਾਲ ਨੇ। ਲੋਕ ਕਹਿੰਦੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਿਆਂ ਨੂੰ ਕਿੰਨੇ ਮਹੀਨੇ ਹੋ ਗਏ, ਪਰ ਅਜੇ ਤੱਕ ਵੀ ਜਿਹੜੇ ਨਸ਼ੇ ਨੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਬਰਾਮਦ ਹੋ ਰਹੇ ਨੇ, ਤੇ ਹੁਣ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਿਉਂ ਨਹੀਂ ਕੀਤਾ ਗਿਆ? ਭਾਵੇਂ ਕਿ ਇਹ ਬਹੁਤ ਵੱਡੀ ਸਮੱਸਿਆ ਹੈ, ਐਡੀ ਛੇਤੀ ਨਹੀਂ ਹੋ ਸਕਦਾ, ਪਰ ਲੋਕਾਂ ਦਾ ਸਵਾਲ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ ਤਿੰਨ ਸਾਲ ਇਹ ਨਸ਼ਿਆਂ ਵਾਲੇ ਮੁੱਦੇ ਤੇ ਚੁੱਪ ਕਿਉਂ ਧਾਰੀ ਰੱਖੀ, ਕੋਈ ਵੀ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਬਾਰੇ ਹੁਣ ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।